ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਸੰਸਾਰ ਝੂਠਾ ਆ?
ਹਾਂਜੀ ਬੇਟਾ ਜੀ, ਜੋ ਇਹ ਸੰਸਾਰ ਹੈ ਨਾ, ਗੁਰਬਾਣੀ ਦਾ ਫਰਮਾਨ ਹੈ ਵੀ ਜਗਤ ਮੈਂ ਦੇਖੀ ਝੂਠੀ ਪ੍ਰੀਤ। ਇਹ ਜੋ ਸੰਸਾਰ ਹੈ ਇਹ ਝੂਠਾ ਹੈ। ਇਹ ਝੂਠਾ ਕਿਵੇਂ ਹੋ ਸਕਦਾ ਹੈ? ਕਿਉਂਕਿ ਜੋ ਇਹ ਸੰਸਾਰ ਹੈ ਇਹ ਸਭ ਮੋਹ ਮਾਇਆ ਹੈ। ਜਗਤ ਮੈਂ ਦੇਖੀ ਝੂਠੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਜੋ ਇਹ ਸੰਸਾਰ ਹੈ, ਜੋ ਇਹ ਰਚਨਾ ਰਚੀ ਹੋਈ ਹੈ, ਇਹ ਸਭ ਫੇਕ ਹੈ, ਸਭ ਝੂਠੀ ਹੈ। ਅਸਲ 'ਚ ਜੋ ਰਿਐਲਿਟੀ ਹੈ ਉਹ ਕੁਝ ਹੋਰ ਹੈ। ਅਸੀਂ ਇੱਥੇ ਭੁਲੇਖਾ ਖਾ ਗਏ, ਇਹਨਾਂ ਨੂੰ ਹੀ ਸੱਚ ਮੰਨ ਕੇ ਬਹਿ ਗਏ, ਆਪਣੇ ਆਪ ਨੂੰ ਸੱਚ ਮੰਨ ਕੇ ਬਹਿ ਗਏ ਅਸੀਂ ਖਰਿਆ ਆਹ ਸਰੀਰ ਆ, ਪਰ ਨਹੀਂ, ਇਹ ਸਭ ਫੇਕ ਹੈ, ਸਭ ਝੂਠਾ ਹੈ। ਇਹ ਸੰਸਾਰ ਜੋ ਹੈ ਇਹ ਰਿਐਲਿਟੀ ਵਿੱਚ ਅਸਲ 'ਚ ਦੇਖਿਆ ਜਾਵੇ ਤਾਂ ਸਭ ਝੂਠ ਹੈ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਹ ਸਭ ਜੋ ਹੈ ਝੂਠਾ ਹੈ। ਜੋ ਸਾਡੇ ਸਾਥੀ ਸੰਗੀ ਨੇ, ਜੋ ਸਾਡੇ ਰਿਸ਼ਤੇਦਾਰ ਨੇ, ਕੋਈ ਕਿਸੇ ਦਾ ਨਹੀਂ ਹੈਗਾ ਜੀ, ਕੋਈ ਔਖੇ ਟਾਈਮ ਨਹੀਂ ਨਾਲ ਖੜੂਗਾ। ਸਭ ਇਹ ਆਪਣੇ ਹੀ ਸੁੱਖ ਸੋ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਜੋ ਸਾਡੇ ਇਹ ਰਿਸ਼ਤੇਦਾਰ ਨੇ, ਇਹ ਨਾਤੀ ਨੇ, ਇਹ ਮਿੱਤਰ ਨੇ, ਜੋ ਸਾਡੇ ਇਹ ਪਰਿਵਾਰਕ ਮੈਂਬਰ ਨੇ, ਇਹ ਸਭ ਸਾਡੇ ਔਖੇ ਟਾਈਮ ਵੇਲੇ ਕੋਈ ਸਾਥ ਨਹੀਂ ਦੇਊਗਾ। ਜਦੋਂ ਮੌਤ ਆਊ, ਮੌਤ ਵੇਲੇ ਕੋਈ ਸਾਡੇ ਨਾਲ ਨਹੀਂ ਜਾਊਗਾ। ਜਾਣਾ ਜਾਵਾਂਗੇ ਤਾਂ ਅਸੀਂ ਇਕੱਲੇ ਹੀ ਜਾਵਾਂਗੇ, ਕੋਈ ਨਾਲ ਨਹੀਂ ਜਾਊਗਾ। ਮੇਰੋ ਮੇਰੋ ਸਭ ਕਹਿ ਸਭੈ ਕਹਿਤ ਹੈ, ਹਿਤ ਸਿਉ ਬਾਦੋ ਚੀਤ। ਇਹ ਕਹਿੰਦੇ ਵੀ ਮੇਰਾ ਹੈ, ਮੇਰਾ ਭਰਾ ਹੈ, ਮੇਰਾ ਇਹ ਇਹ ਭੈਣ ਹੈ, ਇਹ ਇਹ ਮੇਰੀ ਭੂਆ ਹੈ, ਪਰ ਨਹੀਂ, ਇਹ ਸਾਰੇ ਮੇਰੀ ਮੇਰੇ ਕਹਿੰਦੇ ਨੇ ਵੀ ਮੇਰਾ ਸਾਕਾ ਹੈ, ਮੇਰਾ ਸੰਬੰਧੀ ਹੈ। ਇਹ ਸਿਰਫ ਤੇ ਸਿਰਫ ਆਪਣੇ ਸੁੱਖਾਂ ਦੇ ਲਈ ਸਾਡਾ ਸਾਥ ਦਿੰਦੇ ਨੇ। ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ, ਇਹ ਸੱਚ ਹੈ ਜੀ। ਜੋ ਇਹ ਰੀਤ ਚੱਲੀ ਆ ਰਹੀ ਹੈ ਸੰਸਾਰ ਦੇ ਵਿੱਚ, ਇਹ ਸੰਗੀ ਸਾਥੀ ਕੋਈ ਨਾਲ ਨਹੀਂ ਜਾਣਾ। ਇਹ ਰੀਤ ਹੈ, ਇਹ ਇੱਕ ਕਾਨੂੰਨ ਹੈ ਪ੍ਰਮਾਤਮਾ ਦਾ, ਪਰਮੇਸ਼ਰ ਦਾ। ਅੰਤਕਾਲ ਸੰਗੀ ਨਹੀਂ ਕੋਈ, ਅੰਤਕਾਲ ਕੋਈ ਆਖਰੀ ਟਾਈਮ ਦੇ ਵਿੱਚ ਕੋਈ ਸਾਡਾ ਸਾਥ ਨਹੀਂ ਦੇਊਗਾ। ਔਖੇ ਟਾਈਮ ਵਿੱਚ ਕੋਈ ਸਾਡਾ ਕੋਈ ਮਿੱਤਰ ਨਹੀਂ ਹੈਗਾ, ਸਭ ਫੇਕ ਹੈ, ਸਭ ਭੱਜ ਜਾਣਗੇ। ਮਨ ਮੂਰਖ ਅਜਹੋ ਨਹਿ ਸਮਝਤ, ਸਿੱਖ ਦੈ ਧਰਿਓ ਨੀਤ। ਮਨਾ ਮੂਰਖਾ, ਤੂੰ ਸਮਝ ਕਿਉਂ ਨਹੀਂ ਰਿਹਾ? ਹੇ ਮਨੁੱਖ, ਤੈਨੂੰ ਗੁਰਬਾਣੀ ਵਾਰ-ਵਾਰ ਸਮਝਾਣਾ ਕਰ ਰਹੀ ਹੈ, ਤੈਨੂੰ ਸ਼੍ਰੀਮਦ ਭਗਵਤ ਗੀਤਾ ਦੀ ਬਾਣੀ ਸਮਝਾਣਾ ਕਰਦੀ ਹੈ, ਕੁਰਾਨ ਸ਼ਰੀਫ ਦੀਆਂ ਆਇਤਾਂ ਸਮਝਾਣਾ ਕਰਦੀਆਂ ਪਈਆਂ ਨੇ। ਇਹ ਜੋ ਹੈ ਇਹ ਸਭ ਸੰਸਾਰ ਫਿੱਕਾ, ਤੈਨੂੰ ਸਮਝ ਕਿਉਂ ਨਹੀਂ ਲੱਗ ਰਿਹਾ? ਇਹ ਕਿਉਂ ਤੂੰ ਇਹ ਵਖਰੇਵਿਆਂ ਦੇ ਵਿੱਚ ਪੈ ਗਿਆ, ਮੋਹ ਮਾਇਆ ਦੇ ਵਿੱਚ ਪੈ ਗਿਆ? ਕੁਝ ਟਾਈਮ ਦੇ ਲਈ ਅਸੀਂ ਜਨਮ ਲਿਆ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਸਮੇਂ ਤੇ ਬੀਤ ਕਰਕੇ ਇੱਥੋਂ ਸਰੀਰ ਛੱਡ ਕੇ ਚਲੇ ਜਾਣਾ। ਸੋ ਨਾਨਕ ਭਉਜਲ ਪਾਰ ਪਰੈ ਜੋ ਗਾਵੇ ਕਥ ਕੇਰੀ।
ਸੋ ਇਸ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬਾਣੀ, ਮਹਾਰਾਜ ਜੀ ਨੌਵੇਂ ਪਾਤਸ਼ਾਹ, ਨੌਵੇਂ ਨਾਨਕ ਪਾਤਸ਼ਾਹ ਜੀਆਂ ਦੀ ਬਾਣੀ ਸਮਝਾਉਣਾ ਕਰਦੀ ਹੈ ਵੀ ਜੋ ਸੰਸਾਰ ਹੈ ਸਭ ਝੂਠਾ ਹੈ, ਇਹ ਸਭ ਫੇਕ ਹੈ, ਕੋਈ ਸਾਡਾ ਇੱਥੇ ਆਪਣਾ ਨਹੀਂ ਹੈਗਾ ਜੀ, ਕੋਈ ਸਾਡਾ ਆਪਣਾ ਨਹੀਂ ਹੈਗਾ, ਕੋਈ ਸਾਡਾ ਇੱਥੇ ਸਾਥ ਦੇਣ ਵਾਲਾ ਨਹੀਂ ਹੈਗਾ। ਅਸੀਂ ਇਕੱਲੇ ਦੁਨੀਆ ਤੇ ਆਏ ਹਾਂ, ਇਕੱਲਿਆਂ ਨੇ ਜਾਣਾ ਹੈ, ਪਰ ਜੋ ਇੱਥੇ ਅਸੀਂ ਕਰਮ ਕਰ ਗਏ, ਰਹਿ ਗਏ, ਉਹ ਸਾਨੂੰ ਭੋਗਣੇ ਪੈਣੇ, ਕਿਸੇ ਨੇ ਸਾਡਾ ਸਾਥ ਨਹੀਂ ਦੇਣਾ। ਇਹ ਅਟਲ ਸੱਚਾਈ ਹੈ। ਇੱਥੇ ਇਸ ਜੀਵਾਤਮਾ ਇਕੱਲੀ ਆਉਂਦੀ ਹੈ ਤੇ ਇਕੱਲੀ ਜਾਂਦੀ ਹੈ। ਇੱਥੇ ਜੋ ਮੋਹ ਮਾਇਆ ਦੇ ਵਿੱਚ ਫਸ ਗਿਆ, ਇਹ ਮੇਰਾ ਹੈ, ਇਹ ਮੇਰਾ ਹੈ, ਕੋਈ ਸਾਡਾ ਨਹੀਂ ਹੈ। ਇਹ ਸੱਚਾਈ ਹੈ, ਇਹ ਅਟਲ ਸੱਚਾਈ ਹੈ, ਕੋਈ ਇੱਥੇ ਸਾਡਾ ਨਹੀਂ ਹੈਗਾ। ਇਹ ਇਸ ਗੱਲ ਨੂੰ ਮਨ ਦੇ ਵਿੱਚ ਪ੍ਰਮਾਤਮਾ ਕਿਰਪਾ ਕਰੇ, ਵਾਹਿਗੁਰੂ ਵੀ ਸਾਡੇ ਮਨ 'ਚ ਇਹ ਗੱਲ ਘਰ ਕਰ ਜਾਵੇ। ਵਾਰ-ਵਾਰ ਬਾਣੀ ਸਮਝਾਉਂਦੀ ਹੈ ਬਈ ਹੇ ਮਨਾ, ਇਹ ਜੇ ਤੂੰ ਇੱਥੇ ਆਇਆ ਹੈ ਤਾਂ ਨਾਮ ਜਪ ਕਰਨ ਲਈ ਆਇਆ, ਕੋਈ ਸਾਡਾ ਇੱਥੇ ਨਹੀਂ ਹੈਗਾ। ਵਾਕਈ ਇਹ ਸੱਚਾਈ ਹੈ, ਰਿਐਲਿਟੀ ਸੱਚਾਈ ਜੋ ਹੈ ਅਸਲ ਦੇ ਵਿੱਚ ਇਹ ਹੈ ਵੀ ਇੱਥੇ ਕੋਈ ਸਾਡਾ ਨਹੀਂ ਹੈਗਾ। ਵਾਰ-ਵਾਰ ਅਸੀਂ ਸਤਿਗੁਰੂ ਜੀ ਦੀ ਬਾਣੀ ਸਮਝਾਉਣਾ ਕਰਦੀ ਬਈ ਇਹ ਜੋ ਮੋਹ ਮਾਇਆ ਹੈ ਇਹਦੇ 'ਚ ਨਾ ਫਸਿਆ ਜਾਵੇ, ਉਸ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕੀਤੀ ਜਾਵੇ। ਜਿਹੜੇ ਕਹਿੰਦੇ ਨੇ ਸਾਡੇ ਇਹ ਭੂਆ ਨੇ, ਸਾਡੀਆਂ ਮਾਸੀਆਂ ਨੇ, ਕੋਈ ਕਿਸੇ ਦਾ ਨਹੀਂ, ਸਭ ਰਿਸ਼ਤੇਦਾਰ ਸਭ ਝੂਠ ਨੇ। ਇਹ ਜੋ ਜਗਤ ਹੈ ਸਭ ਝੂਠ ਹੈ, ਇਹ ਮੋਹ ਮਾਇਆ ਸਭ ਝੂਠ ਹੈ। ਜੋ ਦੇਖ ਰਹੇ ਹਾਂ ਸੁਪਨਾ ਲੈ ਰਹੇ ਹਾਂ ਅਸੀਂ ਜੀ, ਜਿਵੇਂ ਸੁਪਨੇ ਦੇ ਵਿੱਚ ਸਵੇਰ ਨੂੰ ਉੱਠ ਕੇ ਦੇਖਦਾ ਉਹ ਇਹ ਤਾਂ ਸੁਪਨਾ ਸੀ। ਇਸੇ ਤਰ੍ਹਾਂ ਸੰਸਾਰ ਦੇ ਵਿੱਚੋਂ ਜਦੋਂ ਅਸੀਂ ਜਾਣਾ ਤਾਂ ਅਸੀਂ ਕਹਿਣਾ ਇਹ ਤਾਂ ਸੁਪਨੇ ਦੀ ਤਰ੍ਹਾਂ ਸਾਡਾ ਜੀਵਨ ਬਤੀਤ ਹੋ ਗਿਆ। ਸੋ ਇਸ ਕਰਕੇ ਸੱਚਾਈ ਨੂੰ ਸਮਝੀਏ, ਸਭ ਝੂਠਾ ਹੈ, ਸਾਡੇ ਕੋਈ ਨਹੀਂ ਹੈਗਾ ਸਖਾ ਸੰਬੰਧੀ। ਜੇ ਸਖਾ ਸੰਬੰਧੀ ਹੈ ਤਾਂ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਹੈ, ਜਿਹਨੇ ਸਾਡੇ ਅੰਗ ਸੰਗ ਰਹਿਣਾ ਹੈ। ਸਾਡਾ ਉਹੀ ਅਸਲ ਦੇ ਵਿੱਚ ਰਿਸ਼ਤੇਦਾਰ ਹੈ, ਆਤਮਾ ਤੇ ਪਰਮਾਤਮਾ ਅਸਲ 'ਚ ਰਿਸ਼ਤਾ ਸਾਡਾ ਇਹ ਹੈ, ਬਾਕੀ ਸਭ ਝੂਠ ਹੈ। ਸੋ ਇਹ ਸੰਸਾਰ ਦੇ ਮੋਹ ਮਾਇਆ ਦੇ ਵਿੱਚ ਨਾ ਫਸੀਏ, ਪਰਮਾਤਮਾ ਦੀ ਬੰਦਗੀ ਕਰਨੀ ਚਾਹੀਦੀ ਹੈ। ਇਹ ਗੱਲ ਦ੍ਰਿੜ ਕਰ ਲਓ, ਨਿਸ਼ਚੈ ਕਰ ਲਓ ਵੀ ਅਸੀਂ ਨਾਮ ਜਪ ਕਰੀਏ ਤੇ ਇੱਥੋਂ ਨਿਕਲ ਚੱਲੀਏ। ਇਹ ਸੰਸਾਰ ਜੋ ਹੈ ਮੋਹ ਮਾਇਆ ਹੈ, ਇੱਕ ਇਹ ਸੁਪਨਾ ਹੈ। ਜਿਵੇਂ ਪੁਤਲਾ ਤੇ ਪੁਤਲੀਆਂ ਨੂੰ ਨਚਾਉਂਦਾ ਹੈ ਨਾ, ਮੇਲਿਆਂ ਦੇ ਵਿੱਚ ਦੇਖਦੇ ਹਾਂ ਪੁਤਲੇ ਪੁਤਲੀਆਂ ਨੂੰ ਨਚਾ ਰਿਹਾ ਹੁੰਦਾ ਇੱਕ ਵਿਅਕਤੀ, ਤਾਂ ਇਸੇ ਤਰ੍ਹਾਂ ਪਰਮਾਤਮਾ ਇਹ ਪੁਤਲੇ ਪੁਤਲੀਆਂ ਨੂੰ ਨਚਾ ਰਿਹਾ ਹੈ। ਇਹ ਇਸ ਕਰਕੇ ਸੱਚਾਈ ਸਮਝੋ, ਪਰਮਾਤਮਾ ਜੋ ਹੈ ਇਹ ਸਾਨੂੰ ਇਹ ਸੰਸਾਰ ਦੇ ਵਿੱਚ ਨਚਾ ਰਿਹਾ ਹੈ। ਜਗਤ ਜੋ ਹੈ ਸੰਸਾਰ ਹੈ, ਮਹਾਰਾਜ ਜੀ ਫਰਮਾਉਂਦੇ ਨੇ ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇਹ ਤਮਾਸ਼ਾ ਹੋ ਰਿਹਾ ਜੀ, ਇੱਥੇ ਕੋਈ ਸਾਡਾ ਆਪਣਾ ਨਹੀਂ ਹੈਗਾ, ਸਿਰਫ ਪਰਮਾਤਮਾ ਆਪਣਾ ਹੈ। ਵਾਹਿਗੁਰੂ, ਰਾਮ, ਅੱਲਾ, ਜੋ ਸਿਮਰੈ ਸਿਮਰ ਲਓ। ਇੱਥੋਂ ਜੇ ਸਾਡਾ ਇਨਸਾਨੀ ਸਾਨੂੰ ਜਾਮਾ ਮਿਲਿਆ ਹੈ, ਇੱਥੋਂ ਨਿਕਲ ਚੱਲੀਏ, ਸਾਡੇ ਕੋਲ ਇਹੀ ਮੌਕਾ ਹੈ। ਵਾਰ-ਵਾਰ ਗੁਰਬਾਣੀ ਸਮਝਾਉਣਾ ਕਰਦੀ ਹੈ। ਸੋ ਇਸ ਕਰਕੇ ਇਹ ਸੰਸਾਰ ਮੋਹ ਮਾਇਆ ਹੈ। ਸੋ ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।